ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਲੁਧਿਆਣਾ ਰੇਂਜ ਐਸਐਸਪੀ ਖੰਨਾ ਸਾਹਿਬ ਦੇ ਜੋ ਡਾਇਰੈਕਸ਼ਨਸ ਨੇ ਸਾਨੂੰ ਮਾੜੇ ਅੰਸ਼ਰਾਂ ਤੇ ਕਾਬੂ ਪਾਉਣ ਵਾਸਤੇ ਤੇ ਜੋ ਵੀ ਇਲੀਗਲ ਐਕਟੀਵਿਟੀਆਂ ਚੱਲ ਰਹੀਆਂ ਨੇ ਉਹਨਾਂ ਤੇ ਰੋਕ ਪਾਉਣ ਵਾਸਤੇ ਤੇ ਉਸ ਦੇ ਇਸ ਦੇ ਚਲਦੇ ਐਸਪੀ ਡੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਬਹੁਤ ਬੜੀ ਸਫਲਤਾ ਮਿਲੀ ਹੈ 29 ਤਰੀਕ ਨੂੰ ਸਾਨੂੰ ਸਿਕਰਟ ਇਨਫੋਰਮੇਸ਼ਨ ਸੀ ਕਿ ਹਰਪਾਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਅੰਮ੍ਰਿਤਸਰ ਇਹ ਬਸ ਦੇ ਵਿੱਚ ਆ ਰਿਹਾ ਹੈ ਤੇ ਇਹਦੇ ਕੋਲ ਨਜਾਇਜ਼ ਹਥਿਆਰ ਜਿਸ ਤੇ ਅਸੀਂ ਐਫ ਆਈ ਆਰ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਤੇ ਇਮੀਡੀਏਟਲੀ ਅਸੀਂ ਨਾਕਾਬੰਦੀ ਕੀਤੀ ਨਾਕਾਬੰਦੀ ਦੇ ਦੌਰਾਨ ਸਾਨੂੰ ਇਹ ਬੰਦਾ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲੋਂ ਸਾਨੂੰ 4 ਕੰਟਰੀ ਮੇਡ ਪਿਸਟਲ ਬੱਤੀਬੋਰ ਸਮੇਤ ਮੈਗਜ਼ੀਨ ਤੇ 4 5 ਜਿੰਦਾ ਰੋਂਦ ਬੱਤੀਬੋਰ ਦੇ ਸਾਨੂੰ ਉਹ ਬਰਾਮਦ ਹੋਈ ਨੇ ਕਿੱਥੋਂ ਲੈ ਕੇ ਆ ਰਹੇ ਸੀ ਕਿੱਥੇ ਲੈ ਕੇ ਜਾਣ ਦੇ ਇਹ ਜੋ ਸਾਨੂੰ ਹਜੇ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਵੀ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ ਤੇ ਇਹ ਅੱਗੇ ਆਉਦੇ ਇਹਦੇ ਕੋਈ ਅੱਗੇ ਕੰਟੈਕਟ ਨੇ ਜਿਨ੍ਹਾਂ ਨੂੰ ਇਸ ਨੇ ਅੱਗੇ ਇਹ ਸਪਲਾਈ ਕਰਨੇ ਸੀ ਇਹ ਉਧਰ ਲੈ ਕੇ ਜਾ ਰਿਹਾ ਸੀ ਇਹ ਸੀਲ ਪਰਚੇ ਦਾ ਕੰਮ ਕਰਦਾ ਸੀਗਾ ਸੀਲ ਪਰਚੇ ਦਾ ਕੰਮ ਕਰਦਾ ਸੀਗਾ ਇਹਦੇ ਤੇ ਇਹ ਪਹਿਲਾ ਮੁਕੱਦਮਾ ਹੈ ਇਸ ਤੋਂ ਪਹਿਲਾਂ ਇਹਦੇ ਤੇ ਕੋਈ ਮੁਕੱਦਮਾ ਨਹੀਂ ਹੈ ਤੇ ਕਦੋਂ ਤੋਂ ਕੰਮ ਕਰ ਰਿਹਾ ਹੈ ਤੇ ਹੋਰ ਕੌਣ-ਕੌਣ ਇਨਵੋਲਡ ਨਾ ਇਹਦੇ ਵਿੱਚ ਇਨਵੋਲਡ ਨੇ ਉਹਦੇ ਤੇ ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਹੋਰ ਦੇ ਪ੍ਰਕਾਰ ਦਿੱਤੀ ਸਾਹਮਣੇ ਹੈ ਜਿਹੜੇ ਪੰਜਾਬ ਦੇ ਵਿੱਚ ਇਹ ਸਪਲਾਈ ਕਰਵਾਏ ਸੀ ਉਹਨੂੰ ਇਹ 스테ਜ ਵਿੱਚ ਕਰ ਰਹੇ ਨਹੀਂ ਹਜੇ ਤੱਕ ਤਾਂ ਇਹੀ ਹੈ ਕਿ ਇਸ ਨੇ ਅੱਗੇ ਪੰਜਾਬ ਦੇ ਕਿਸੇ ਬੰਦੇ ਨੂੰ ਦੇਨੇ ਸੀ ਜਾਂ ਜਿਹਦੇ ਆਪਦੇ ਵਸਤੇ ਲੈ ਕੇ ਆਏ ਸੀ ਜਾਂ ਕਿਸੇ ਵਸਤੇ ਲੈ ਕੇ ਆਏ ਸੀ ਪੰਜਾਬ ਦੇ ਵਸਤੀ ਸੀ ਸਰ ਕੀ ਬੈਕਗ੍ਰਾਉਂਡ ਹੈ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਕੋਈ ਬਿਨੈਸ ਕਰਦਾ ਹੈ ਜਾਂ ਇਹੀ ਕੰਮ ਕਰਦਾ ਹੈ ਇਹ ਪਹਿਲਾਂ ਟੈਕਸੀ ਚਲਾਉਂ ਤੇ ਖੇਤੀ ਦਾ ਕੰਮ ਕਰਦਾ ਸੀ ਪਹਿਲਾਂ ਉਸ ਤੋਂ ਬਾਅਦ ਫਿਰ ਟੈਕਸੀ ਚਲਾਉਣ ਲੱਗ ਗਿਆ ਤੇ ਹੁਣ ਇਹ ਜੋ ਦੱਸ ਰਿਹਾ ਹੈ ਕਿ ਜੋ ਸਾਡੀ ਪੁਰਤਾਲ 6 ਜੇ ਤੱਕ ਆਇਆ ਵੀ ਇਹ ਸਵਾਰ ਹਜੇ ਪਹਿਲੀ ਵਾਰ ਲੈਣ ਗਿਆ ਸੀ ਤੇ ਫੜਿਆ ਗਿਆ ਇਸ ਟਿੱਕਾ ਇਕੱਲਾ ਹੀ ਆਇਆ ਜਾਂ ਪਿੱਛੇ ਕੋਈ ਗੈਂਗ ਵੀ ਇਹਦੇ ਨਾਲ ਗੈਂਗ ਤਾਂ ਨਹੀਂ ਕਹਿ ਸਕਦੇ ਬਟ ਇਹਦੇ ਨਾਲ ਹਾਂ ਬੰਦੇ ਵੀ ਬੋਲਡ ਜ਼ਰੂਰ ਹੈਗੇ ਨੇ ਤੇ ਅਸੀਂ ਉਹਨਾਂ ਦੇ ਵਿਸ਼ੇ ਉੱਤੇ ਅਸੀਂ ਕਰ ਰਹੇ ਹਾਂ ਕਿ ਉਹਨਾਂ ਨੂੰ ਜਲਦੀ ਫੜ ਲਾਂਗੇ ਅਸੀਂ ਥੈਂਕ ਯੂ ਸਰ ਥੈਂਕ ਯੂ ਇਹ ਅਸੀਂ ਸਿਟੀ 2 ਦੇ ਏਰੀਆ ਦੇ ਵਿੱਚ ਕੀਤੇ ਸੀ ਜੋ ਅੰਬਾਲਾ ਲੁਧਿਆਣਾ ਹਾਈਵੇ ਹੈ ਉਹਦੇ ਤੇ ਅਸੀਂ ਨਕਾ ਲਗਾਇਆ ਸੀ ਇਸ ਰੋਡ ਤੇ ਸਾਡਾ ਵੈਸੇ ਅਦਰਵਾਇਜ਼ ਹਾਈ ਟੈਕ ਨਕਾ ਵੀ ਲੱਗਿਆ ਹੋਇਆ ਹੈ ਹਾਈ ਟੈਕ ਨਕਕੇ ਦੇ ਉੱਤੇ ਵੀ ਸਾਡੀ ਕਾਫੀ ਮਿਹਨਤ ਚੱਲਦੀ ਹੈ ਤੇ ਨਕਕੇ ਦੀ ਹੈਲਪ ਦੇ ਨਾਲ ਅਤੇ ਪੁਲਿਸ ਸਟੇਸ਼ਨ ਦੀ ਮਦਦ ਦੇ ਨਾਲ ਜੇਫੋਰਸ ਦੀ ਔਰ ਜੁਣੀ ਪੁਲਿਸ ਸਟੇਸ਼ਨ ਦੀ ਫੋਰਸ ਦੀ ਮਦਦ ਦੇ ਨਾਲ ਇਹ ਬੰਦਾ ਸਾਡੇ ਕਬੂ ਆਇਆ ਇਸ ਤੋਂ ਇਲਾਵਾ ਵੀ ਸਾਡੀ ਟੀਮ ਕਾਫੀ ਹਾਰਡਵਰਕ ਕਰ ਰਹੀ ਹੈ ਤੁਸੀਂ ਚਲੋ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਅਸੀਂ ਕਰਦੇ ਰਹਿਣੇ ਆਂ ਹੋਰ ਵੀ ਬਹੁਤ ਰਿਕਵਰੀਜ਼ ਹੁੰਦੀਆਂ ਜਿਹੜੀਆਂ ਸਾਡੀਆਂ ਨਾਕੇ ਤੇ ਹੁੰਦੀਆਂ ਨੇ ਜਾਂ ਸਾਡਾ ਸੀਆਈਏ ਸਟਾਫ ਜਿਹੜਾ ਆਪਣੀ ਮਿਹਨਤ ਦੇ ਨਾਲ ਇਹਨਾਂ ਦੀ ਰਿਕਵਰੀਆਂ ਤੱਕ ਜਿਹੜੀ ਜਿਹੜੀ ਰਿਕਵਰੀਜ਼ ਨੇ ਹੈਵੀ ਰਿਕਵਰੀਜ਼ ਨੇ ਇਹਨਾਂ ਨੂੰ ਅੰਜਾਮ ਦਿੰਦਾ ਤੇ ਸਾਡੀ ਟੀਮ ਜਿਹੜੀ ਹੈ ਖੰਨਾ ਪੁਲਿਸ ਮਾੜੇ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਫਰਦਮ ਤਿਆਰ ਹੈ ਤੇ ਸਖਤ ਮਿਹਨਤ ਕਰ ਰਹੀ ਹੈ। ਕੋਈ ਗੱਲ ਨਾਲ ਬਰਾਮਦ ਕੀਤਾ ਕੋ ਮੋਬਾਈਲ ਵੀ ਮਿਲਿਆ ਕੋ ਤਾਂ ਕਿ ਜਿਹਦੇ ਫੋਨ ਕਿਤੇ ਹੋਰ ਨਾਲ ਕਿਸੇ ਨੇ ਕੀਤਾ ਨਹੀਂ ਮੋਬਾਈਲ ਫੋਨ ਮਿਲਿਆ ਜੀ ਸਾਨੂੰ ਇਹਦਾ ਉਹਦੇ ਤੇ ਅਸੀਂ ਕਰ ਰਹੇ ਸਾਡੀ ਟੈਕਨੀਕਲ ਟੀਮ ਅ ਲੱਗਤੋ ਹੈਗੀ ਸਾਡੀ ਟੈਕਨੀਕਲ ਟੀਮ ਉਹਦੇ ਤੇ ਵਰਕ ਕਰ ਰਹੀ ਹੈ ਆਲਰੇਡੀ ਜੋ ਉਹਦੇ ਵਿੱਚ ਕੋਈ ਸਬੂਤ ਹੈਗੇ ਨੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ ਥੈਂਕ ਯੂ